ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਤੇ ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗਾ ਜੀ ਸੰਡੇ, ਤੇ ਸੰਡੇ ਨੂੰ ਜੀ ਦੇਖੋ ਕੰਮ ਕਾਰ ਕਰਕੇ ਤੇ ਉੱਪਰ ਕਾਲੀਆਂ ਕਾਲੀਆਂ ਮਿਰਚਾਂ ਪਾ ਕੇ ਐਪਲ ਮੈਂ ਕੱਟ ਲਏ ਨੇ ਤੇ ਮੈਂ ਜਾ ਰਹੀ ਹਾਂ ਬਸ ਬੁਟੀਕ 'ਚ ਹੁਣ ਅਮਨ ਦੀਦੀ ਹੋਰਾਂ ਕੋਲ। ਤੇ ਅੱਜ ਇੱਧਰ ਜਨਤਾ ਨੂੰ ਮੂਵੀ ਲਾ ਕੇ ਦਿੱਤੀ, ਸਾਰੇ ਮੂਵੀ ਇੰਜੋਏ ਕਰ ਰਹੇ ਨੇ। ਫਤਿਹ, ਮੇਰਾ ਐਂਡਰੋਇਡ ਫੋਨ ਕਿੱਥੇ ਹੈ? ਇਹ ਮੇਰਾ ਨਹੀਂ ਹੈਗਾ। ਇੱਧਰ ਮੰਮੀ ਸਬਜ਼ੀ ਕੱਟਣ ਲੱਗ ਰਹੇ ਨੇ। ਆ ਜਾਓ ਉੱਥੇ ਆ ਜਾਓ, ਨਾਲੇ ਕੰਘੀ ਵੀ ਲੈ ਆਓ ਨਾਲ। ਹਾਂ, ਕੰਘੀ ਵੀ ਲੈ ਆਓ ਨਾਲ, ਜੂੜਾ ਕਰਨਾ ਹੈ। ਇੱਧਰ ਆ ਸਾਰੀ ਜਨਤਾ ਫਿਲਮ ਇੰਜੋਏ ਕਰਨ ਲੱਗੀ ਹੋਈ ਹੈ, ਕਰੋ ਕਰੋ। ਤੇ ਆਪਾਂ ਚੱਲਦੇ ਬੁਟੀਕ 'ਚ। ਫਤਿਹ, ਮੇਰਾ ਫੋਨ ਲੈ ਆਇਆ ਪੁੱਤ, ਐਂਡਰੋਇਡ ਵੀ। ਚੱਲ ਰਹਿਣ ਦੇ, ਚਾਰਜ ਲੱਗਿਆ। ਸਾਰਾ ਕੰਮ ਆਪਾਂ ਕਰ ਲਿਆ, ਸਫਾਈ ਵੀ ਕਰ ਲਈ, ਕੱਪੜੇ ਧੋ ਲਏ, ਅੰਦਰੋਂ ਵੀ ਸਾਰੀ ਸਫਾਈ ਹੋ ਗਈ। ਆ ਲਓ ਫਤਿਹ, ਆਪਾਂ ਹੁਣ ਫਤਿਹ ਦਾ ਜੂੜਾ ਕਰਦੇ ਆਂ। ਫਤਿਹ ਦਾ ਜੂੜਾ ਰਹਿ ਗਿਆ ਬਸ, ਮੈਂ ਤੇ ਫਤਿਹ ਨਹਾ ਲਏ ਹੁਣ, ਬਾਕੀ ਵੀ ਨਹਾ ਲਏ। ਫਤਿਹ, ਦਰਵਾਜ਼ਾ ਬੰਦ ਕਰੋ। ਉਹ ਮੇਰੀ ਟਿੱਡੀ, ਦਰਵਾਜ਼ਾ ਬੰਦ ਕਰ ਦੋ। ਆ ਫੜੋ ਫਿਰ ਫਤਿਹ। ਮੈਂ ਕਿਤੇ ਭਾਜੀ ਵਾਲੀ ਭਾਜੀ ਦਾ ਫੋਨ ਇੱਧਰ।
ਬਹਿ ਕੇ ਥੱਲੇ ਬੈਠੋ। ਥੱਲੇ ਬਹਿ ਕੇ ਖਾਓ।
ਤੁਸੀਂ ਆਪ ਹੀ ਖਾਈ ਜਾਓਗੇ।
ਇਹ ਟੌਰ ਨਾ ਖਾਣੇ ਕੁਰਸੀ ਤੇ ਬਹਿ ਕੇ। ਪਰਨੀਤ ਕਿੱਥੇ ਹੈ?
ਤੁਸੀਂ ਆਪ ਹੀ ਖਾਓਗੇ।
ਤੁਸੀਂ ਵੀ ਖਾਓ।
ਅਸੀਂ ਕਿਵੇਂ
ਮੈਂ ਤੁਹਾਡੇ ਹੱਥ ਫੜੇ ਨੇ? ਹੈਂ? ਫਤਿਹ ਨੂੰ ਪਹਿਲਾਂ ਟੈਨਸ਼ਨ ਪੈ ਗਈ, ਤੁਸੀਂ ਆਪ ਖਾਓਗੇ। ਇਹ ਆ ਜਾ ਭਾਜੀ, ਆ ਜਾਓ। ਲੋ ਗਾਇਜ਼, ਅਸੀਂ ਰੈਡੀ ਹੋ ਚੁੱਕੇ ਹਾਂ ਅੱਜ ਬਾਹਰ ਜਾਣ ਵਾਸਤੇ ਤੇ ਤੁਸੀਂ ਮੇਰੀ ਲੁੱਕ ਦੇਖ ਸਕਦੇ ਹੋ। ਇੱਥੋਂ ਟੌਪ ਜਿਹਾ ਹੀ ਦਿਖਣ ਡਿਆ, ਪੈਂਟ ਨਹੀਂ ਦਿਸ ਰਹੀ ਮੇਰੀ। ਤੇ ਮੈਂ ਪਰਨੀਤ ਨੂੰ ਬੁਲਾਉਣ ਆਈ ਹਾਂ, ਮੈਂ ਉਹਨੂੰ ਕਿਹਾ ਮੈਂ ਇੱਕ ਕੋਈ ਰੀਲ ਸ਼ੀਲ ਹੀ ਬਣਾ ਦੇਵੇ ਸਾਡੀ। Parneet, Mama is calling you urgently, come fast. Parneet, AC on ਕਰ ਦੇ ਤਾਂ ਕਿ ਗੱਡੀ ਠੰਡੀ ਹੋ ਜਾਵੇ। ਸਾਡਾ ਕੋਈ ਮੂਡ ਨਹੀਂ ਸੀ ਜਾਣ ਦਾ, ਬਟ ਬੱਚੇ ਕਹਿੰਦੇ ਕਿ ਅਸੀਂ ਜਾਣਾ। ਤੁਹਾਨੂੰ ਪਤਾ ਅਸੀਂ ਜਾਂਦੇ ਕਿੱਥੇ ਨੇ, ਸੰਗਰੂਰ ਆਊਟਲੈਟ। ਤੇ ਬਸ ਆਪਾਂ ਉੱਥੇ ਜਾ ਕੇ ਆਉਂਦੇ ਆ। ਤੇ ਪਰਨੀਤ, ਮੰਮਾ ਦਾ ਫੋਨ ਤੇਰੇ ਕੋਲ ਹੈ ਨਾ? ਇੱਧਰ ਦੇਖੋ ਸਾਡਾ ਸਰਦਾਰ ਕਿਦਾਂ ਤਿਆਰ ਹੋਇਆ।
ਚੱਲ ਨੀਤ, ਚੱਲ ਨੀਤ। ਆ ਰਹੇ ਪਾਪਾ। ਇੱਥੇ ਖੜ ਕੇ।
ਮੈਂ ਤੁਹਾਨੂੰ ਪੁੱਛਣਾ ਨਹੀਂ, ਬਣਾ ਦੇਣੀ।
ਵਲੌਗ ਬਾਅਦ ਚ ਲਾ ਲਿਓ। ਭਾਈ ਦੇ ਡੱਬ ਖੜੱਬਾ ਹੋਇਆ ਪਿਆ।
ਹੋਰ ਤਾਂ ਹੀ ਭਾਈ ਦਿੰਦੀ।
ਲੌਕ ਲਾ ਦੋ ਉਹਨੂੰ ਹੁਣ। ਆ ਲਫਾਫਾ ਮਿਲ ਗਿਆ।
ਉਹ ਦੇਖੋ, ਦੇਖ।
ਵਧੀਆ ਬਣੀ ਕਿ ਨਹੀਂ? ਚੱਲ ਨਹੀਂ ਤੈਨੂੰ ਕਰ ਐਡਿਟ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਜੀ ਫਾਤਿਮਾ। ਇੱਥੇ ਇੱਕ ਗੁਫਾ ਹੈਗੀ ਆ ਜਿਹੜੀ ਕਹਿੰਦੇ ਨੇ ਡਾਇਨਾਸੌਰ ਦੀ ਗੁਫਾ ਆ। ਤੇ ਇੱਥੇ ਜਿਹੜੇ ਬੱਚੇ ਦੀ 4 ਸਾਲ ਤੋਂ ਛੋਟੇ ਦੀ ਬਿਲਕੁਲ ਫ੍ਰੀ ਹੈ ਤੇ 12 ਸਾਲ ਤੋਂ ਛੋਟੇ ਦੀ 5 ਰੁਪਏ ਹੈ ਤੇ 12 ਸਾਲ ਤੋਂ ਉੱਪਰ ਦੀ 8 ਰੁਪਏ 70 ਪੈਸੇ 75 ਪੈਸੇ ਟਿਕਟ ਹੈਗੀ ਹੈ। ਤੇ ਅਸੀਂ ਉਹ ਟਿਕਟ ਲੈ ਲਈ। ਅਸੀਂ ਇਸ ਟਾਈਮ ਲਾਈਨ 'ਚ ਖੜ੍ਹੇ ਹਾਂ ਤੇ ਅੰਦਰ ਜਾ ਕੇ ਇੱਕ 75 ਮੀਟਰ ਡੂੰਘੀ ਹੈਗੀ ਹੈ ਤੇ ਮੇਰੇ ਖਿਆਲ 'ਚ 600 ਮੀਟਰ ਲੰਬੀ ਹੈ। ਤੇ ਇਹਦੇ ਵਿੱਚ ਅਸੀਂ ਚੱਲੇ ਹਾਂ ਤੇ ਅੰਦਰ ਦਾ ਵਿਊ ਤੁਹਾਨੂੰ ਦਿਖਾਉਂਦੇ ਹਾਂ ਜੀ। ਠੀਕ ਹੈ ਜੀ, ਓਕੇ ਜੀ। ਅਸੀਂ ਹੁਣ ਲਾਈਨ 'ਚ ਖੜ੍ਹੇ ਹਾਂ ਤੇ ਆਹ ਇਹਦਾ ਦਿੱਤਾ ਇਹਨਾਂ ਨੇ ਪੂਰਾ ਡਿਟੇਲ, ਲਾਈਟ ਟੈਂਪਰੇਚਰ ਦਾ ਸਾਰਾ। ਲਓ ਜੀ, ਹੁਣ ਅਸੀਂ ਕੇਵ ਦੇ ਵਿੱਚ ਜਾਣ ਲੱਗੇ ਹਾਂ। ਇੱਦਾਂ ਦਾ ਕਰਕੇ ਹੈਗਾ।
Podem ver pelo número 1 a entrada natural.
ਆਹ ਅਸੀਂ ਗੁਫਾ ਦੇ ਅੰਦਰ ਚੱਲ ਗਏ ਹਾਂ। ਦੇਖੋ, ਪੂਰੀ ਗੁਫਾ ਹੈ। ਇੱਥੇ ਕਹਿੰਦੇ ਡਾਇਨਾਸੌਰ ਰਹਿੰਦੇ ਸੀਗੇ ਇੱਥੇ ਇਹਦੇ ਵਿੱਚ। ਆਹ ਸਾਰਾ ਇਹ ਨੈਚੁਰਲ ਵਾਟਰ ਹੀ ਹੈ।
7 de julho de 1947, quatro homens desceram pela fenda que vocês viram à entrada, com o número 1, chegaram aqui a esta sala que é a antecâmara e aqui encontraram um túnel por cima dos quatro candeeiros, pelo qual passaram até à janelinha com a luz verde. Depois, com cordas, desceram à maior sala da gruta, que é a sala grande, primeiro poço, que tem 40 metros de profundidade. Exploraram essa sala e voltaram à superfície. A nossa gruta tem atualmente mais de 11 quilómetros. Já
ਆਹ ਦੇਖੋ, ਕਾਫੀ ਗਹਿਰੀ ਗੁਫਾ ਹੈ ਇਹ।
Que la descubrieron.
Bajaron por esa cueva.
Ajá.
ਆਹ ਪੂਰੀ ਗੁਫਾ ਹੈ ਅੰਦਰ ਇਹ ਪੂਰੀ।
ਇਹ ਐਦਾਂ ਕਰਕੇ ਪੂਰੀ ਪੌੜੀਆਂ ਨਾ ਐਦਾਂ ਨੀਚੇ ਜਾ ਰਹੀਆਂ ਨੇ ਤੇ ਉੱਥੇ ਜਾਣਾ ਆਪਾਂ ਨੇ। ਤੇ ਮੈਂ ਇਸ ਟਾਈਮ ਗੁਫਾ ਦੇ ਅੰਦਰ ਆ ਗਿਆ ਹਾਂ। ਮੇਰੇ ਨਾਲ ਮੇਰੇ ਤਿੰਨ ਦੋਸਤ ਹੋਰ ਨੇ, ਉਹ ਥੋੜ੍ਹਾ ਅੱਗੇ ਨੇ। ਤੇ ਬਸ ਹੁਣ ਸਾਡੀ ਵਾਰੀ ਥੋੜ੍ਹੀ ਨੀਚੇ ਜਾਣ ਦੀ ਆ ਜਾਊ, ਕਿਉਂਕਿ ਥੱਲੇ ਉਹਦੀ ਥੋੜ੍ਹਾ ਟਿਊਟੋਰੀਅਲ ਵੀ ਦੇ ਰਹੇ ਨੇ, ਤਾਂ ਜਦੋਂ ਉਹ ਅੱਗੇ ਜਾਣਗੇ ਫਿਰ ਸਾਡੀ ਟਰਨ ਹੈ। ਓਕੇ, ਆਹ ਦੇਖੋ ਜੀ, ਅਸੀਂ ਹੋਰ ਥੱਲੇ ਆ ਚੁੱਕੇ ਹਾਂ ਕਾਫੀ, ਤੇ ਤੁਹਾਨੂੰ ਦਿਖਾਉਂਦੇ ਹਾਂ। ਆ ਬਿਲਕੁਲ ਗੁਫਾ ਦੇ ਥੱਲੇ ਆ ਗਏ ਆਪਾਂ ਹੁਣ, ਠੀਕ ਹੈ ਨਾ? ਕਾਫੀ ਕਾਫੀ ਨੀਚੇ ਆ ਚੁੱਕੇ ਹਾਂ। ਅੰਦਰ ਪੂਰਾ ਪਾਣੀ ਜਿਵੇਂ ਚੋ ਰਿਹਾ ਪੂਰਾ। ਆਹ ਦੇਖੋ, ਮੇਰੇ ਉੱਤੇ ਪੂਰਾ ਪਾਣੀ ਗਿਰ ਰਿਹਾ, ਜਿਵੇਂ ਪਾਣੀ ਪਹਾੜਾਂ 'ਚੋਂ ਰਿਸਦਾ ਹੈ। ਆਹ ਦੇਖੋ ਪੂਰਾ। ਉਹ ਦੇਖੋ ਪੂਰਾ, ਉਹ ਦੇਖੋ ਜੀ। ਇਹ ਸਾਡਾ ਜਿਹੜਾ ਗਾਈਡ ਹੈ, ਜਿਹੜਾ ਮਤਲਬ ਇਸ ਪੂਰੀ ਕੇਵ ਦੇ ਅੱਗੇ ਗਾਈਡ ਕਰਦੇ ਨੇ, ਤੇ ਉਹ ਬੰਦੇ ਨੇ ਕਿ ਹੁਣ ਬਹੁਤ ਵੱਡੀ ਗੁਫਾ ਹੈ ਜੀ ਇਹ। ਆਹ ਸਾਰਾ ਕੁਝ ਗੁਫਾ ਦੇ ਵਿੱਚ ਬਣਿਆ ਹੋਇਆ ਜੀ। ਆਹ ਪੂਰੀ ਗੁਫਾ ਹੈ।
ਆ ਜੀ ਅਸੀਂ ਪੂਰੇ ਟੈਰਿਸ 'ਤੇ ਆ ਗਏ ਹਾਂ ਤੇ ਆ ਸਾਹਮਣੇ ਸਵਿਮਿੰਗ ਪੂਲ ਆ ਬੱਚੇ।
जाने का।
वो आदमी तो सारे चला गया ना, चलो आ जाओ।
ਤੇ ਲੋ ਗਾਇਸ, ਤੁਸੀਂ ਬਲਿੰਦਰ ਵਾਲਾ ਵਲੌਗ ਇੰਜੋਏ ਕੀਤਾ, ਮੈਨੂੰ ਭੇਜਿਆ ਸੀਗਾ, ਸੋ ਮੈਂ ਐਡ ਕਰਤਾ। ਤੇ ਹੁਣ ਮੈਂ ਜਾ ਰਹੀ ਹਾਂ ਬੁਟੀਕ 'ਚ, ਕਿਉਂਕਿ ਅਮਨ ਦੀਦੀ ਗਈ ਹੋਈ ਹੈ ਸੁਨਾਮ। ਸੋ ਹੁਣ ਉੱਥੇ ਮੈਂ ਜਾਣੀ ਹਾਂ ਡਿਊਟੀ ਦੇਣ। ਹਾਂਜੀ ਭਾਈ ਸਾਹਿਬ, ਕਹਾਂ ਜਾ ਰਹੇ ਹੋ?
ਸ਼ਰਟ ਆ ਦੇਖ ਲਓ, ਆ ਮਿਲਿਆ ਮੈਨੂੰ।
ਕੋਈ ਗੱਲ ਨਹੀਂ, ਪਾ ਲਾ ਪੁੱਤ, ਕੁਛ ਨਹੀਂ ਹੁੰਦਾ। ਤੇ ਮੈਂ ਜਾ ਰਹੀ ਹਾਂ because ਮੇਰਾ ਨਾ ਪਲਾਜ਼ੋ ਜਿਹੜਾ ਯੂਨੀਫਾਰਮ ਵਾਲਾ ਬਹੁਤ ਉੱਚਾ ਜਿਹਾ, ਮੈਨੂੰ ਉੱਚੇ ਪਲਾਜ਼ੋ ਬਿਲਕੁਲ ਵੀ ਪਸੰਦ ਨਹੀਂ ਹੈਗੇ, ਪਤਾ ਨਹੀਂ ਕਿਉਂ। ਸੋ ਮੈਂ ਇਹਨੂੰ ਲੰਬਾ ਕਰਾਉਣ ਜਾ ਰਹੀ ਹਾਂ, ਢੇੜ ਧੜਈਆ ਮੈਂ ਕਰਤਾ ਆ। ਤੇ ਸ਼ਰਟ ਤੋਂ ਨਾ ਤਾਂ ਢਾਕਾਂ ਜਿਹੀਆਂ ਫਿਰ ਦਿਸਣ ਲੱਗ ਜਾਂਦੀਆਂ ਨੇ, ਬੁਰੀਆਂ ਲੱਗਦੀਆਂ ਨੇ। ਤੇ ਫਿਰ ਦੀਦੀ ਹੈਗੇ ਨੇ, ਥੋੜਾ ਫਾਇਦਾ ਹੋ ਗਿਆ ਸਾਨੂੰ, ਮੈਂ ਦੀਦੀ ਤੋਂ ਸੈੱਟ ਕਰਵਾ ਕੇ ਲੈ ਕੇ ਆਨੀ ਆ ਉਹ। ਲੋ ਗਾਇਸ, ਆਪਾਂ ਲੱਗ ਗਏ ਆਪਣੀ ਡਿਊਟੀ ਤੇ, ਕਰ ਲਏ। ਤੇ ਮੈਂ ਸਾਰੀ ਜਿਹੜੀ ਹੈਗੀ ਆਪਣੀ ਅਲਮਾਰੀ ਖਾਲੀ ਕੀਤੀ। ਮੈਨੂੰ ਪਹਿਲਾਂ ਐਂ ਦੱਸਿਓ ਵੀ ਕਿੰਨੇ ਜਾਣੇ ਨੇ, ਜਦੋਂ ਕੱਪੜੇ ਫੋਲਡ ਕਰਕੇ ਆਪਾਂ ਰੱਖੀਦੇ ਨੇ, ਥੋੜੇ ਕੁ ਟਾਈਮ ਬਾਅਦ ਫੇਰ ਉਹ ਕੱਪੜਿਆਂ ਦੇ ਨੂਡਲਸ ਬਣ ਜਾਂਦੇ ਨੇ। ਤੇ ਉਹ ਨੂਡਲਸ ਬਣਾਉਂਦਾ ਫਤਿਹ ਸਿੰਘ ਸਾਡਾ। ਫਤਿਹ ਸਿੰਘ ਇੱਕ ਦਿਨ ਪਤਾ ਨਹੀਂ ਕੀ ਲੱਭ ਰਿਹਾ ਸੀ ਤੇ ਉਹਨੇ ਨਾ ਸਾਰੇ ਕੱਪੜਿਆਂ ਦੀ ਤਹਿਸ ਨਹਿਸ ਮਚਾਤੀ, ਐਨ ਬੁਰਾ ਹਾਲ ਕਰਤਾ ਅਲਮਾਰੀ ਦੇ ਵਿੱਚ। ਤੇ ਹੁਣ ਮੈਂ ਅੱਜ ਸਾਰੇ ਕੱਪੜੇ ਕੱਢੇ ਨੇ, ਫਿਰ ਮੈਂ ਉਹਨਾਂ ਨੂੰ ਫੋਲਡ ਕਰਾਂਗੀ। ਪਰ ਮੈਂ ਉਹਨਾਂ ਨੂੰ ਅਜੇ ਨਹੀਂ ਫੋਲਡ ਕਰਦੀ, ਪਹਿਲਾਂ ਮੈਂ ਆਪਣੇ ਸਾਰੇ ਬਾਕੀ ਕੰਮ ਖਤਮ ਕਰਕੇ ਤੇ ਫਿਰ ਮੈਂ ਕੱਪੜੇ ਫੋਲਡ ਕਰਾਂਗੀ, ਕਿਉਂਕਿ ਕੱਪੜੇ ਫੋਲਡ ਕਰਨ ਵਾਲਾ ਜਿਹੜਾ ਕੰਮ ਹੈ ਨਾ, ਉਹਦੇ ਵਾਸਤੇ ਬਿਲਕੁਲ ਸਾਨੂੰ ਐਨ ਮਤਲਬ ਵਿਹਲਾ ਜਿਹਾ ਟਾਈਮ ਚਾਹੀਦਾ ਆ। ਜੇ ਮੈਂ ਹੁਣ ਕਰਨ ਬਹਿ ਗਈ ਤੇ ਮੇਰੇ ਸਾਰੇ ਜਿਹੜੇ ਕੰਮ ਹੈਗੇ ਨੇ ਨਾ, ਉਹ ਰਹਿ ਜਾਣੇ ਨੇ। ਤੇ ਆਪਾਂ ਪਹਿਲਾਂ ਸਫਾਈ ਕਰਕੇ, ਭਾਂਡੇ ਪਏ ਨੇ ਬਹੁਤ, ਮੈਂ ਭਾਂਡੇ ਮਾਂਜੂੰਗੀ, ਇੱਕ ਵਾਰੀ ਝਾੜੂ ਕੱਢੂੰਗੀ, ਚਾਦਰ ਚੁੱਦਰ ਝਾੜ ਕੇ ਵਿਛਾਉਂਗੀ ਤੇ ਉਸ ਤੋਂ ਬਾਅਦ ਫਿਰ ਮੈਂ ਜਾ ਕੇ ਜਿਹੜੇ ਕੱਪੜੇ ਹੈਗੇ ਨੇ, ਮਤਲਬ ਰਾਤ ਨੂੰ ਫੋਲਡ ਕਰਾਂਗੀ, ਜਦੋਂ ਸਾਰਾ ਕੁਝ ਹੋ ਗਿਆ ਤੇ ਰਾਤੀ ਬੈਠ ਕੇ ਫਿਰ ਮੈਂ ਕੱਪੜੇ ਫੋਲਡ ਕਰ ਲਾਂਗੀ ਸਾਰੇ। ਲੋ ਗਾਇਸ, ਕਰ ਲਿਆ ਸੀ ਸਾਰਾ ਕੰਮ ਕਾਰ, ਚਾਰਜਰ ਲੈ ਕੇ ਨਾਲ ਅਸੀਂ ਚੱਲੇ ਹੁਣ ਆਪਣੇ ਬੁਟੀਕ 'ਚ, ਕਿਉਂਕਿ ਅੱਜ ਕਸਟਮਰ ਨੇ ਆਣਾ ਇੱਕ, ਸਾਡੇ ਦੀਦੀ ਨੇ, ਕਹਿੰਦੇ ਡੀਓ ਸਾਹਿਬ, ਜਿਹਨਾਂ ਤੋਂ ਅਸੀਂ ਹਮੇਸ਼ਾ ਡਰਦੇ ਹੁੰਦੇ ਸੀਗੇ ਪੇਪਰਾਂ 'ਚ। ਪਰ ਮੈਂ ਨਹੀਂ ਸੀ ਡਰਦੀ ਹੁੰਦੀ, ਡਰਦੀ ਇਨ ਦਾ ਸੈਂਸ ਕਿ ਮੈਂ ਪੇਪਰ ਯਾਦ ਕਰਕੇ ਜਾਂਦੀ ਸੀਗੀ, ਪੜ੍ਹ ਕੇ ਜਾਂਦੀ ਸੀਗੀ ਆਪਣਾ ਸਾਰਾ।
ਇੱਧਰ ਦੇਖੋ, ਮੇਰਾ welcome ਹੋ ਰਿਹਾ। ਜੋਤੀ, ਤੂੰ ਮੇਰਾ welcome ਕਰ ਰਹੀ ਹੈ?
ਹਾਂਜੀ।
ਜੋਤੀ, ਮੰਮੀ ਕਿੱਥੇ ਗਏ?
ਉਹ ਤਾਂ ਉੱਧਰ ਚਲੇ, ਉਹ ਆਂਟੀ ਵੱਡੀ।
ਹਾਂ।
ਉਹ ਦਾਦੀ ਉੱਧਰ ਚਲੇ ਗਏ ਉਹਨਾਂ ਦੇ।
Okay, okay, okay. ਲੋ ਜਨਾਬ, ਆਪਾਂ ਆ ਗਏ, ਆਪਾਂ ਆਪਣੀ ਕੁਰਸੀ ਤੇ ਬੈਠਦੇ ਆਂ। ਠੀਕ ਹੈ ਜੋਤੀ?
ਹਾਂਜੀ।
ਹੈਂ? ਜੋਤੀ ਕਹਿੰਦੀ ਨੇ ਕਿ ਚਲੋ ਜੀ, ਬੈਠੋ ਕੁਰਸੀ ਤੇ। ਜੋਤੀ, ਕੀ ਕਰੀਏ ਫਿਰ ਹੁਣ ਕੁਰਸੀ ਤੇ ਬਹਿ ਕੇ?
ਕੁਰਸੀ ਤੇ ਬਹਿ ਕੇ ਆਰਡਰ ਮਾਰੋ ਬਸ।
ਆਪਾਂ ਸਾਰੇ ਕੰਮ ਕਰ ਲਏ, ਭਾਂਡੇ ਵੀ ਮਾਂਜ ਲਏ, ਸਫਾਈ ਵੀ ਕਰ ਲਈ। ਮੇਰੇ ਕੱਪੜੇ ਰਹਿ ਗਏ ਫੋਲਡ ਕਰਨ ਵਾਲੇ, ਉਹ ਮੈਂ ਦੇ ਕੇ ਨਹੀਂ ਆਈ ਹੈਗੀ ਬਾਹਰੇ ਮੰਮੀ ਹੋਰਾਂ ਨੂੰ ਕੱਢ ਕੇ, ਭੁੱਲ ਗਈ ਮੈਂ। ਪਰ ਮੈਂ ਦੇ ਕੇ ਜਾਊਂਗੀ ਕਿਉਂਕਿ ਮੰਮੀ ਹੁਣੀ ਫੋਲਡ ਕਰ ਦੇਣਗੇ ਤੇ ਮੈਂ ਫਟਾਫਟ ਅਲਮਾਰੀ 'ਚ ਰੱਖ ਦੂੰਗੀ। ਤੇ ਹੁਣ ਅਮਨ ਹੁਰੀ ਆਉਣ ਵਾਲੇ ਨੇ ਤੇ ਬਸ ਉਹ ਆ ਜਾਣ, ਫਿਰ ਮੈਂ ਘਰੇ ਜਾਊਂਗੀ। ਤੇ ਤੁਸੀਂ ਕਹਿੰਦੇ ਹੋਣੇ ਆ ਵੀ ਪਤਾ ਨਹੀਂ ਗਗਨ ਨੂੰ ਰੋਜ਼ ਕੀ ਸ਼ਦਾ ਹੋਇਆ, ਕਾਲੀ ਟੀ-ਸ਼ਰਟ ਪਾ ਲੈਂਦੀ ਹੈ। ਅੱਜ ਤਾਂ ਐਕਚੁਅਲ 'ਚ ਮੇਰੇ ਹੱਥ ਹੀ ਇਹ ਲੱਗੀ ਟੀ-ਸ਼ਰਟ ਤੇ ਅੱਜ ਮੈਂ ਪਜਾਮਾ ਵੀ ਕਾਲਾ, ਟੀ-ਸ਼ਰਟ ਵੀ ਕਾਲੀ, ਤੇ ਮੈਂ ਫਟਾਫਟ ਇਹੀ ਚੱਕ ਕੇ ਤੇ ਮੈਂ ਪਾ ਲਈ ਟੀ-ਸ਼ਰਟ। ਤੇ ਗਾਇਜ਼, ਅੱਜ ਵੈਦਰ ਠੀਕ ਹੈ ਸਾਡੇ, ਅੱਜ ਇੰਨੀ ਮਤਲਬ ਨਾ ਤਾਂ ਗਰਮੀ ਸੀਗੀ ਤੇ ਨਾ ਧੁੱਪ ਸੀਗੀ, ਠੀਕ ਠੀਕ ਜਿਹਾ ਸੀਗਾ ਮੌਸਮ। ਪਰ ਸ਼ੁਕਰ ਆ ਵੀ ਮੀਂਹ ਨਹੀਂ ਪਿਆ, ਕਿਉਂਕਿ ਸਾਡੇ ਇਲੈਕਟ੍ਰਿਸਿਟੀ ਦੀ ਬੜੀ ਪ੍ਰੋਬਲਮ ਹੋ ਗਈ ਸੀਗੀ ਮੀਂਹ ਕਰਕੇ। ਸਾਡਾ ਨਾ ਭੈਣਾਂ ਦਾ ਬੁਟੀਕ ਬਾਹਰੋਂ ਦਿਸਣ ਲੱਗ ਗਿਆ ਨਾ ਹੁਣ, ਜਿਹੜਾ ਜਾਂਦਾ ਉਹ ਦੇਖ ਦੇਖ ਕੇ, ਦੇਖ ਦੇਖ ਕੇ ਜਾਂਦਾ ਹੁੰਦਾ। ਤੇਰਾ ਕੈਮਰੇ ਅੱਗੇ ਹੱਥ ਆ ਰਿਹਾ ਮੈਨੂੰ ਲੱਗਦਾ ਜੋਤੀ। ਨਹੀਂ ਪਤਾ, ਤੁਹਾਡੇ ਕੱਪੜੇ ਕੱਢ ਕੇ ਆਈ ਮੈਂ। ਚਲੋ ਆਪਦੇ ਕੱਪੜੇ ਪਾ ਕੇ ਆਓ, ਭੱਜ ਕੇ ਜਾਓ। ਸੱਚ ਹਾਂ, ਇੱਕ ਪਟਕਾ ਵੀ ਲੈ ਕੇ ਆਓ ਫਤਿਹ। ਉਧਰ ਦੂਜੇ ਵੀ ਮੈਨੇਜਰ ਸਾਹਿਬ ਆ ਚੁੱਕੇ ਨੇ।
ਗੱਲ ਮੰਨਣੋਂ ਹਟ ਗਿਆ ਇਹ।
ਹਾਂਜੀ, ਇਹ ਕੋਈ ਗੱਲ ਨਹੀਂ ਪੁੱਤ, ਕਲਾਸ ਵੀ ਆਪਾਂ ਨੂੰ ਲਾਣੀ ਆਉਂਦੀ ਹੈ। ਉਧਰ ਡੀਸੀ ਸਾਹਿਬ ਵੀ ਆ ਗਏ ਹੋਰ।
ਮੈਂ ਭੈਣੇ ਕੱਲੀ ਨਹੀਂ ਰਹਿ ਸਕਦੀ।
ਮੰਮੀ ਸਾਡੇ ਇਕੱਲੇ ਨਹੀਂ ਰਹਿ ਸਕਦੇ। ਮੰਮੀ ਕਹਿੰਦੀ ਮੈਂ ਇਕੱਲੀ। ਫਤਿਹ, 2 ਮਿੰਟ ਨੇ ਤੁਹਾਡੇ ਕੋਲੇ, ਇਹ ਤੋਂ ਬਾਅਦ ਤੁਸੀਂ ਅੰਦਰ ਦਾ ਸੀਨ ਚੇਤੇ ਕਰ ਲਓ। ਹੈਂ? ਇੱਕ ਤੇ ਕੱਪੜੇ ਪਾ ਕੇ ਆਓ, ਇੱਧਰ ਮੇਰੀ ਗੱਲ ਸੁਣ, ਇੱਕ ਪਟਕਾ ਲੈ ਕੇ ਇੱਧਰ ਆ ਜਾ ਮੇਰੇ ਕੋਲ ਛੇਤੀ, ਠੀਕ ਹੈ? ਤੇ ਪਰਨੀਤ ਕਹਿੰਦਾ ਮੈਨੂੰ ਭੁੱਖ ਲੱਗੀ ਆ, ਉਹਨੂੰ ਕਿਹਾ ਸੀ ਰੋਟੀ ਖਾ ਲੈ। ਉਹਦਾ ਕੋਈ ਲੰਘ ਰਿਹਾ ਸੀਗਾ ਗਾਂਹ ਤੱਕ ਸਾਡੇ ਉੱਪਰ, ਉੱਧਰ ਦੇਖਣ ਲੱਗਿਆ ਹੋਇਆ ਸੀਗਾ, ਬੁਟੀਕ ਦਾ ਨਾਂ ਪੜ੍ਹਦਾ ਪਿਆ ਸੀ। ਹਾਂਜੀ ਭੈਣ ਜੀ, ਸੂਟ ਲੈਣਾ ਤੁਸੀਂ? ਗਾਂਹ ਕਿੱਧਰ ਜਾਂਦੇ, ਇੱਥੇ ਦੱਸੋ। ਵੇਖੋ, ਇਹ ਸਾਡੇ ਕਸਟਮਰ ਆਏ ਨੇ, ਇਹ ਦੱਸਣ ਨਹੀਂ ਦੇ, ਗਾਂਹ ਜਾ ਕੇ ਬਹਿ ਰਹੇ ਨੇ। ਦੱਸੋ, ਸੂਟ ਦੱਸੋ, ਲੈਣਾ ਕੋਈ? ਸਾਡੇ ਤੇ ਮਹਿੰਗੇ ਭਾਅ ਦੇ ਸੂਟ ਮਿਲਦੇ, ਸਸਤੇ ਸੂਟ ਨਹੀਂ ਮਿਲਦੇ ਹੈਗੇ। ਹਾਂਜੀ, ਦੋ ਹੋਰ ਸਵਾ ਲਏ ਮੰਮੀ ਕਹਿੰਦੀ ਮੈਂ ਸੂਟ। ਤੇ ਮਤਲਬ ਇਹ ਉਹ ਕਸਟਮਰ ਨੇ ਜਿਨ੍ਹਾਂ ਨੇ ਕੋਈ ਸੂਟ ਨਹੀਂ ਲੈਣਾ, ਇਹ ਊਂ ਹੀ ਆਏ ਨੇ ਸਵਾਦ ਲੈਣ ਵਾਸਤੇ। ਬੈਠੋ, ਦੱਸੋ, ਨਿੱਕੀ ਬੂਟੀ ਦਾ ਸੂਟ ਚਾਹੀਦਾ, ਵੱਡੀ ਬੂਟੀ ਦਾ ਸੂਟ?
ਮੈਂ ਛੋਟਾ ਪ੍ਰਿੰਟ ਤੇ ਲਾਈਟ ਕਲਰ ਦੇ।
ਛੋਟਾ ਪ੍ਰਿੰਟ ਲਾਈਕ ਕਰਦੇ ਨੇ। ਕਸਟਮਰ ਦੇ ਮੂੰਹ ਤੇ ਚਾਨਣਾ ਪਾਓ ਜੀ ਮਾੜਾ ਜਿਹਾ। ਕਸਟਮਰ ਨੂੰ ਦਿਖਾਓ। ਹਾਂਜੀ, ਕਿੱਦਾਂ ਦਾ ਚਾਹੀਦਾ?
ਨਹੀਂ, ਲਾਈਟ ਦਾ ਕਲਰ ਮੈਨੂੰ ਪਸੰਦ ਨਹੀਂ ਆ, ਡਾਰਕ ਤੇ ਸਗੋਂ ਸਲਵਾਰ।
ਲਾਈਟ ਕਲਰ, ਡਾਰਕ ਪਸੰਦ ਨਹੀਂ ਹੈਗੇ। ਵੈਸੇ ਤੇ ਇਹ ਮੈਨੂੰ ਲੱਗਦਾ ਯੂਨੀਵਰਸਲ ਚੋਇਸ ਆ, ਸਾਰਿਆਂ ਨੂੰ ਲਾਈਟ ਕਲਰ, ਸੋਬਰ ਸਰਦਾਰੀ ਜਿਹੇ ਜਿਹੜੇ ਸੂਟ ਹੈਗੇ ਨੇ ਉਹ ਪਸੰਦ ਆਉਂਦੇ ਆ। ਡਾਰਕ ਤਾਂ ਕਦੀ ਕਦੀ ਕੁਛ ਇਵੈਂਟ ਹੁੰਦੇ ਇਦਾਂ ਦੇ ਹਨਾ, ਜਦੋਂ ਆਪਾਂ ਡਾਰਕ ਕਲਰ ਪਾਉਂਦੇ ਆ।
ਤੇ ਫਤਿਹ, ਤੇ ਕੁਝ ਬੰਦੇ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਸਿਰਫ ਨਿੱਕਰ ਬਨੈਣ ਪਾਣੀ ਪਸੰਦ ਹੁੰਦੀ, ਜਿਵੇਂ ਕਿ ਸਾਡਾ ਫਤਿਹ, ਤੁਹਾਨੂੰ ਸਾਰਿਆਂ ਨੂੰ ਪਤਾ। ਤਾਂ ਮੈਂ ਫਤਿਹ ਨੂੰ ਕਿਹਾ ਵੀ ਹੈ ਵੀ ਜਾ ਕੇ ਆਪਣਾ ਪਟਕਾ ਲੈ ਆ। ਫਤਿਹ, ਦੀਦੀ ਆ ਰਹੇ ਨੇ, ਆ ਰਹੇ ਨੇ ਕੋਈ ਦੀਦੀ, ਪਟਕਾ ਲੈ ਆ। ਉਹ ਕਹਿਣਗੇ ਵੀ ਆਹ ਕੀ, ਕਿ ਤੁਹਾਡਾ ਆਪਦਾ ਬੁਟੀਕ ਹੈ, ਇਹਨੇ ਕੱਪੜੇ ਨਹੀਂ ਪਾਏ ਹੋਏ। ਤਾਂ ਹੀ ਤਾਂ ਤੁਹਾਨੂੰ ਕਹਿ ਰਹੀ ਹਾਂ, ਨਿੱਕਰ ਫਤਿਹ?
ਉਹ ਜਾ ਉੱਥੇ ਰੱਖ ਕੇ ਆ। ਦੀਦੀ ਦਾ ਇਹ।
ਫਤਿਹ, ਚਾਹੀਦਾ ਬੱਚੇ, ਰੱਖੋ ਉੱਥੇ। ਚਲੋ, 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 ਬੁਟੀਕ ਦੀ ਕੋਈ ਵੀ ਚੀਜ਼ ਬਾਹਰ ਨਹੀਂ ਜਾਣੀ ਚਾਹੀਦੀ। ਨਿੱਕਰ ਤੁਹਾਡੀ ਟੇਬਲ ਤੇ ਕੱਢੀ ਹੋਈ ਹੈ ਤੇ ਟੀ-ਸ਼ਰਟ ਤੁਹਾਡੀ ਉੱਥੇ ਪਈ ਹੋਣੀ ਅੰਦਰ, ਬਾਹਰ ਵਾਲਾ ਵੱਡਾ ਟੇਬਲ ਨਹੀਂ ਹੈਗਾ ਉੱਥੇ, ਠੀਕ ਹੈ? ਤੇ ਟੀ-ਸ਼ਰਟ ਤੁਹਾਡੀ ਅੰਦਰ ਪਈ ਹੋਣੀ ਆ, ਉੱਥੋਂ ਲੈ ਲਓ ਤੇ ਇੱਕ ਪਟਕਾ ਲੈ ਆਓ ਤੇ ਆ ਜਾਓ ਮੇਰੇ ਕੋਲੇ। ਛੇਤੀ ਜਾਓ, ਪਟਕਾ ਅਲਮਾਰੀ 'ਚ ਪਿਆ ਹੋਣਾ, ਜਿਹੜਾ ਵੀ ਮਿਲ ਗਿਆ ਪਟਕਾ ਉਹੀ ਲੈ ਆਇਓ, ਠੀਕ ਹੈ?
ਚਾਰਜਿੰਗ ਦੇ।
ਪਟਕਾ, ਪਟਕਾ ਵੀ ਕਹਿ ਲਈਦਾ, ਦਸਤਾਰ ਵੀ ਕਹਿ ਲਈਦੀ। ਵੈਸੇ ਜ਼ਿਆਦਾ ਮੂੰਹ ਤੇ ਪਟਕਾ ਚੜ੍ਹਿਆ ਹੋਇਆ, ਮੈਂ ਪਟਕਾ ਹੀ ਕਹਿੰਦੀ ਹੁੰਦੀ ਹਾਂ। ਮੰਮੀ ਹੁਣ ਕਹਿੰਦੇ ਵੀ ਤੁਸੀਂ ਦਸਤਾਰ ਕਿਹਾ ਕਰੋ, ਤੇ ਮੈਂ ਦਸਤਾਰ ਕਹਿ ਲਿਆ ਕਰਾਂਗੀ। ਮੈਂ ਆ ਕੇ ਕਾਊਂਟਰ 'ਚੋਂ ਲੱਡੂ ਲੱਭਣ ਡਈ ਹਾਂ ਤੇ ਮੈਨੂੰ ਤੇ ਲੱਡੂ ਲੱਭੇ ਨਹੀਂ ਹੈਗੇ।
ਦੁਪਹਿਰੇ ਅਸੀਂ ਖਾ ਗਏ।
ਲੱਡੂ ਇਹਨਾਂ ਨੇ ਖਾ ਲਏ ਭੁੱਖਿਆਂ ਨੇ।
ਹੈ ਨਾ? ਨਹੀਂ, ਕੁਲਵਿੰਦਰ ਅੰਕਲ ਬੈਠੇ ਸੀ, ਆਂਟੀ, ਕੁਲਵਿੰਦਰ।
ਦੋ ਨਹੀਂ ਹੈਗੇ ਮੰਮੀ, ਇੱਕ ਡੱਬਾ ਹੀ ਦੋ ਦੇ ਬਰਾਬਰ ਸੀਗਾ।
ਕੁਲਵਿੰਦਰ ਅੰਕਲ ਬੈਠੇ ਸੀ, ਮੈਂ ਬੈਠੀ ਸੀ ਤੇ ਦੀਦੀ ਬੈਠੇ ਸੀ, ਜਿਹੜੇ ਕੱਪੜੇ ਸਿਉਂਦੇ ਸੀ। ਤੇ ਨਾ ਲੱਡੂ ਸੀ ਸਿੰਪਲ ਉਹਦੇ ਵਿੱਚ ਸਿਰਫ।
ਅੱਛਾ।
ਹਾਂ।
ਤੇ ਇਹਦਾ ਮਤਲਬ ਜਿਹੜਾ ਪਹਿਲਾਂ ਡੱਬੇ ਦੇ ਲੱਡੂ ਪਏ, ਉਹ ਤੁਸੀਂ ਸਾਰਿਆਂ ਨੇ ਖਤਮ ਕੀਤੇ ਨੇ ਫਿਰ?
ਨਹੀਂ, ਨਹੀਂ, ਅਸੀਂ ਆਖਰੀ ਇਹੀ ਸੀਗੇ, ਅਸੀਂ ਨੇ ਖਾ ਲਿਆ।
ਸ਼ਾਬਾਸ਼। ਵੈਸੇ ਚਲੋ ਮੈਂ ਤੇ ਮਿੱਠਾ ਖਾਂਦੀ ਨਹੀਂ, ਮੈਂ ਅਵੋਇਡ ਕਰਦੀ। ਮੈਨੂੰ ਅੱਜ ਨਾ ਸਗੋਂ ਚੇਤਾ ਆ ਗਿਆ ਵੀ ਰੱਖੜੀ ਆ ਰਹੀ ਏ ਤੇ ਮੇਰੇ ਦਿਮਾਗ ਤੇ ਟੈਨਸ਼ਨ ਵਧ ਰਹੀ, ਕਿਉਂਕਿ ਤੁਹਾਨੂੰ ਪਤਾ ਰੱਖੜੀ ਆ ਰਹੀ ਤੇ ਮਿੱਠਾ ਮੁੱਠਾ ਘਰੇ ਆਉਂਦਾ ਹਨਾ ਬਹੁਤ, ਤੇ ਮੈਨੂੰ ਬਹੁਤ ਔਖਾ ਕੰਟਰੋਲ ਕਰਨਾ ਪੈਣਾ। ਮੈਂ ਫਿਰ ਸਾਰਿਆਂ ਨੂੰ ਕਹਿੰਦੀ ਹੁੰਦੀ, ਫਲਾਣਿਆ ਤੂੰ ਵੀ ਖਾ ਲੈ, ਤੂੰ ਵੀ ਖਾ ਲੈ, ਵੀ ਛੇਤੀ ਮਿੱਠਾ ਖਤਮ ਹੋ ਜਾਏ ਤੇ ਮੈਂ ਨਾ ਖਾਵਾਂ, ਕਿਉਂਕਿ ਤੁਹਾਨੂੰ ਪਤਾ ਕਦੀ ਕਦੀ ਤਾਂ ਬੰਦੇ ਦੀ ਜ਼ਿੰਦਗੀ ਦੇ ਵਿੱਚ ਕਦੀ ਤਾਂ ਬੰਦੇ ਦਾ ਜੀ ਕਰਦਾ ਹੀ ਹੈ ਹਨਾ।
ਚਿੰਤਾ
ਨਾ, ਹੈ ਨਹੀਂ। ਉਹ ਤਾਂ ਬਾਅਦ ਚੋਂ ਦੇਖਿਆ ਮੈਂ, ਡੱਬਾ ਇਹਨਾਂ ਨੇ ਬਾਹਰੇ ਸੁੱਟਿਆ ਪਿਆ ਹੈ। ਤੇ ਗਾਇਸ, ਤੁਸੀਂ ਕਹਿ ਰਹੇ ਸਾਡੀ ਵੀਡੀਓ ਨਹੀਂ ਆ ਰਹੀਆਂ। ਫਰਾਈਡੇ ਮੇਰਾ ਵੈਸੇ ਹੀ ਮੂਡ ਨਹੀਂ ਸੀ ਪਾਉਣ ਦਾ। ਸੰਡੇ ਤੁਹਾਨੂੰ ਪਤਾ ਮੈਂ ਵੈਸੇ ਹੀ ਨਹੀਂ ਪਾਉਂਦੀ ਹੈਗੀ। ਪਾਉਂਦੀ ਤਾਂ ਕੀ ਮਤਲਬ, ਅਸੀਂ ਬਾਹਰੇ ਚਲੇ ਗਏ ਸੀਗੇ ਤੇ ਬਾਹਰੇ ਵੀ ਸਾਡਾ ਕੱਲ੍ਹ ਦਾ ਦਿਨ ਬਹੁਤ ਜ਼ਿਆਦਾ ਖਰਾਬ ਨਿਕਲਿਆ। ਖਰਾਬ ਕਾਹਤੋਂ ਨਿਕਲਿਆ, ਇਹ ਮੈਂ ਤੁਹਾਨੂੰ ਦੱਸਦੀ ਹਾਂ। ਪਹਿਲਾਂ ਅਸੀਂ ਗਏ ਸੰਗਰੂਰ ਆਊਟਲੈਟ, ਉੱਥੇ ਸਾਨੂੰ ਸਮਝ ਨਹੀਂ ਲੱਗੇ ਵੀ ਅਸੀਂ ਖਾਈਏ ਕੀ। ਭਾਜੀ ਨੇ ਖਾ ਪੀ ਲਿਆ। ਅਸੀਂ ਨਾ ਉੱਥੇ ਇੱਕ ਚਾਏ ਚੂਰੀ ਆ, ਉੱਥੇ ਅਸੀਂ ਕੌਫੀ ਪੀ ਲਈ ਤੇ ਨਾਲ ਫਰਾਈਜ਼ ਖਾ ਲਏ, ਠੀਕ ਆ, ਥੋੜ੍ਹੇ ਜਿਹੇ। ਉੱਥੋਂ ਕਹਿੰਦੇ ਇੱਥੇ ਤਾਂ ਕੁਛ ਹੈ ਨਹੀਂ, ਅੱਜ ਰੌਣਕ ਹੈ ਨਹੀਂ, ਤੇ ਆਪਾਂ ਚੱਲਦੇ ਆਂ ਬਰਨਾਲੇ। ਉੱਥੋਂ ਬਰਨਾਲੇ ਪਾ ਲਈ ਗੱਡੀ ਸਿੱਧੀ। ਤੇ ਤੁਸੀਂ ਮੰਨੋਗੇ, ਹੈਰਾਨੀ ਵਾਲੀ ਗੱਲ ਕਿ ਅਸੀਂ ਬਰਨਾਲੇ ਵੀ ਜਾਏ, ਸਾਰਾ ਆਊਟਲੈਟ ਫਿਰ ਲਿਆ ਬਰਨਾਲੇ ਦਾ, ਪਸੀਨੋ ਪਸੀਨੀ, ਬੁਰਾ ਹਾਲ। ਮੈਂ ਪਰਨੀਤ ਨੂੰ ਕਿਹਾ ਮੇਰੀ ਕੋਈ ਰੀਲ ਬਣਾ ਦੀਂ, ਨਾ ਪਰਨੀਤ ਨੇ ਉਹ ਬਣਾਈ। ਤੇ ਉੱਥੋਂ ਵੀ ਖੱਪਦੇ ਖਪਾਉਂਦੇ, ਖੂਨੋ ਖੂਨ, ਗੁੱਸਮ ਗੁੱਸਮ ਹੁੰਦੇ ਬੈਠੇ ਗੱਡੀ 'ਚ ਤੇ ਆ ਗਏ। ਹਾਰ ਕੇ ਆ ਕੇ ਸੁਨਾਮ ਅਸੀਂ ਡੋਸਾ ਖਾਧਾ ਤੇ ਉੱਥੋਂ ਆਉਂਦਿਆਂ ਸਾਰ ਹੀ ਘਰੇ ਬਸ ਫਿਰ ਮੈਂ ਕੱਪੜੇ ਕੁੱਪੜੇ ਪ੍ਰੈਸ ਕੀਤੇ ਤੇ ਇਸ ਤਰੀਕੇ ਦੇ ਨਾਲ ਸਾਡਾ ਜਿਹੜਾ ਵੀਕਐਂਡ ਸੀਗਾ ਉਹ ਨਿਕਲ ਗਿਆ।
ਉੱਤੋਂ ਸਾਡੀ ਮੰਮੀ ਨੂੰ ਟੈਨਸ਼ਨ ਪੈ ਜਾਂਦੀ ਜਦੋਂ ਅਸੀਂ ਬਾਹਰੇ ਜਾਣਾ ਹੁੰਦਾ। ਹੁਣ ਮੰਮੀ ਸੋਚਣ ਲੱਗੇ ਹੋਏ ਨੇ। ਚਲੋ ਗਾਇਸ, ਆਪਾਂ ਤੁਹਾਨੂੰ ਮਿਲਾਂ ਕੱਲ ਨਵੇਂ ਵਲੌਗ 'ਚ। ਤੇ ਫਤਿਹ ਆਪਣਾ ਪਟਕਾ, ਨਿੱਕਰ, ਟੀ-ਸ਼ਰਟ ਸਾਰਾ ਕੁਝ ਲੈ ਕੇ ਆ ਗਿਆ। ਆਪਾਂ ਫਤਿਹ ਨੂੰ ਕਰੀਏ ਕੱਪੜੇ ਚੇਂਜ ਤੇ ਟਾਈਮ ਹੋਣ ਵਾਲਾ, ਅਮਨ ਦੀਦੀ ਵੀ ਆਉਣ ਵਾਲੇ ਨੇ। ਆਪਾਂ ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਨਾਲ, ਕਿਉਂਕਿ ਜੋਤੀ ਕਹਿੰਦੀ ਦੀਦੀ ਬਾਏ ਕਰ ਦੋ ਹੁਣ, ਤੇ ਮੈਂ ਜੋਤੀ ਦੀ ਗੱਲ ਮੰਨ ਕੇ ਮੈਂ ਬਾਏ ਕਰ ਰਹੀ। ਠੀਕ ਹੈ ਜੋਤੀ?